ਮਕਈ ਦੀ ਮੂਲੀ ਵਾਲੀ ਰੋਟੀ ਬਣਾਉਣ ਦੇ ਲਈ ਮੂਲੀਆਂ ਨੂੰ ਕੱਦੂਕਸ਼ ਕਰ ਲਿਆ, ਇਸ ਵਿੱਚ ਪੱਤੇ ਵੀ ਤੇ ਕੱਟ ਕੇ ਪਾ ਦਿੱਤੇ ਨੇ। ਹੁਣ ਦੋ ਕੱਪ ਆਟਾ ਲਿਆ ਮਕਈ ਦਾ, ਇਸ ਵਿੱਚ ਮੂਲੀਆਂ ਪਾ ਦਿਆਂਗੇ ਤੇ ਲੋੜ ਅਨੁਸਾਰ ਅਸੀਂ ਮੂਲੀਆਂ ਇਸ ਵਿੱਚ ਪਾਉਂਦੇ ਜਾਣਾ ਹੈ। ਇਸ ਦੇ ਵਿੱਚ ਲੂਣ, ਮਿਰਚ ਤੇ ਅਜਵਾਇਨ ਪਾਈ ਹੈ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਆਟਾ ਤਿਆਰ ਕਰ ਲਾਂਗੇ। ਇਸ ਦੇ ਬਾਅਦ ਦੇ ਵਿੱਚ ਪੇੜੇ ਤਿਆਰ ਕਰ ਲਾਂਗੇ। ਹੁਣ ਇੱਕ ਲਿਫਾਫਾ ਲਵਾਂਗੇ, ਲਿਫਾਫੇ ਨੂੰ ਥੋੜ੍ਹਾ ਸਾਫ਼ ਕਰਕੇ ਇਸ ਦੇ ਉੱਤੇ ਪੇੜਾ ਰੱਖ ਕੇ ਇੱਦਾਂ ਥਪਥਪਾ ਕੇ ਹੱਥਾਂ ਨੂੰ ਹਲਕਾ ਜਿਹਾ ਪਾਣੀ ਲਾ ਕੇ ਰੋਟੀ ਨੂੰ ਵੇਲ ਲਵਾਂਗੇ। ਬਹੁਤ ਆਸਾਨੀ ਨਾਲ ਇਹ ਰੋਟੀ ਤਿਆਰ ਹੋ ਜਾਏਗੀ ਤੁਹਾਡੀ। ਹੁਣ ਤਵੇ ਦੇ ਉੱਤੇ ਥੋੜ੍ਹਾ ਘਿਓ ਪਾ ਕੇ ਇਸ ਰੋਟੀ ਨੂੰ ਅਸੀਂ ਸੇਕ ਲਾਂਗੇ ਦੋਨੋਂ ਸਾਈਡ ਤੋਂ ਘਿਓ ਲਗਾ ਕੇ, ਤੇ ਸਾਡੀ ਮੂਲੀ ਵਾਲੀ ਮਕਈ ਦੀ ਰੋਟੀ ਬਣ ਕੇ ਤਿਆਰ ਹੈ। ਇਹ ਬਹੁਤ ਵਧੀਆ ਬਣਦੀ ਹੈ, ਸੌਫਟ ਬਣਦੀ ਹੈ ਤੇ ਖਾਣ 'ਚ ਬਹੁਤ ਮਜ਼ੇਦਾਰ ਹੁੰਦੀ ਹੈ।
ਇਹਨੂੰ ਮੱਖਣ ਮਲਾਈ ਦੇ ਨਾਲ ਸਰਵ ਕੀਤਾ ਜਾਂਦਾ ਹੈ। ਵੀਡੀਓ ਵੇਖਣ ਲਈ ਧੰਨਵਾਦ।